ਅ, ਤੁਹਾਡਾ ਕੀ ਨਾਮ ਹੈਗਾ ਜੀ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਠੀਕ ਹੈ। ਪਿੰਡ ਕਿਹੜਾ ਜੀ ਤੁਹਾਡਾ?
ਤਲਵੰਡੀ ਭਰੋ।
ਤਲਵੰਡੀ ਭਰੋ, ਜ਼ਿਲ੍ਹਾ ਜਲੰਧਰ ਜੀ।
ਜਲੰਧਰ। ਹਾਂਜੀ।
ਤੁਸੀਂ ਕਿੰਨੇ ਏਕੜ ਦੇ ਲਗਭਗ ਹੈ ਜਿਹੜੀ ਖੇਤੀ ਕਰਦੇ ਹੋ ਜੀ?
ਅਸੀਂ ਚਾਲੀ ਏਕੜ ਦੀ ਕਰਦੇ ਹਾਂ ਜੀ ਖੇਤੀ।
ਚਾਲੀ ਏਕੜ ਦੇ। ਚਾਲੀ ਏਕੜ ਦੇ ਵਿੱਚ ਤੁਸੀਂ ਕਿਹੜੀਆਂ-ਕਿਹੜੀਆਂ ਫਸਲਾਂ ਦੀ ਕਾਸ਼ਤ ਕਰਦੇ ਹੋ?
ਅ, ਝੋਨਾ, ਆਲੂ ਤੇ ਮੱਕੀ ਜਾਂ ਕੁਛ ਹਦਵਾਣਾ।
ਜੀ। ਠੀਕ ਹੈ ਜੀ।
ਹਾਂਜੀ।
ਇਹ ਤੁਹਾਡੇ ਇੱਕ ਕਿੱਲੇ ਦੇ ਉੱਪਰ ਜਿਹੜਾ ਹੈਗਾ ਮੱਕੀ ਦੇ ਉੱਪਰ ਆਪਾਂ ਨੇ ਟਰਾਇਲ ਕਰਵਾਇਆ ਸੀ ਆਈਪੀਐਲ ਬਾਇਓਲੋਜੀਕਲ ਵੱਲੋਂ ਜੀ।
ਹਾਂਜੀ।
ਇਹਨਾਂ ਦੇ ਮੇਜਰ ਜਿਹੜੇ ਤਿੰਨ ਚਾਰ ਪ੍ਰੋਡਕਟ ਹੈਗੇ ਆ, ਉਹ ਸੋਇਲ ਬੇਸ ਦੇ ਵਿੱਚ ਬਿਜਾਈ ਟਾਈਮ ਹੀ ਕਰਵਾਏ ਗਏ ਸੀ, ਫਿਰ ਉਦੋਂ ਬਾਅਦ ਚ ਫੋਲੀਅਰ ਸਪਰੇਅ ਕਰਵਾਈ ਗਈ ਸੀ।
ਹਾਂਜੀ। ਹਾਂਜੀ।
ਠੀਕ ਹੈ ਜੀ। ਤਾਂ ਜਿਹੜੀ ਤੁਹਾਡੀ ਆਪਦੀ ਪ੍ਰੈਕਟਿਸ ਸੀਗੀ ਤੇ ਪਲੱਸ ਆਈਪੀਐਲ ਕੰਪਨੀ ਨੇ ਜਿਹੜੇ ਆਪਦੇ ਪ੍ਰੋਡਕਟਾਂ ਦਾ ਉਹ ਕਰਵਾਇਆ ਸੀ, ਤਾਂ ਤੁਹਾਨੂੰ ਉਹਨਾਂ ਦੋਨਾਂ ਦੇ ਵਿੱਚ ਕੀ ਫਰਕ ਲੱਗਿਆ ਤੁਹਾਡੀ ਮੱਕੀ ਨੂੰ ਦੇਖਣ ਦੇ ਵਿੱਚ?
ਹਾਂਜੀ। ਹੁਣ ਤਾਂ ਅਸੀਂ ਦੇਖ ਰਹੇ ਹਾਂ ਛੱਲੀ ਦਾ ਕਾਫੀ ਡਿਫਰੈਂਸ ਹੈਗਾ, ਸਾਈਜ਼ ਦਾ ਤੇ ਬਾਕੀ ਮੱਕੀ ਦਾ ਜਿਹੜਾ ਰੰਗਤ ਦਾ ਕਾਫੀ ਫਰਕ ਆ, ਸਾਈਜ਼ ਦਾ, ਟਾਂਡੇ ਦੇ ਆਕਾਰ ਦਾ ਬਹੁਤ ਫਰਕ ਆ, ਇਹਨਾਂ ਦੇ ਪੱਤਿਆਂ ਦੀ ਚੌੜਾਈ ਦਾ ਬਹੁਤ ਫਰਕ ਆ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ।
ਅਸੀਂ ਆਈਪੀਐਲ ਦਾ ਗ੍ਰੀਫਨ ਵਰਤਿਆ ਸੀ, ਸਾਨੂੰ ਤਾਂ ਕਾਫੀ ਡਿਫਰੈਂਸ ਵਧੀਆ ਲੱਗਾ। ਬਾਕੀ ਇਸ ਪਲਾਟ 'ਚ ਅਸੀਂ ਦੇਖਣ ਰਹੇ ਹਾਂ ਜਿੱਥੇ ਆਈਪੀਐਲ ਦੇ ਪ੍ਰੋਡਕਟ ਵਰਤੇ ਗਏ ਤੇ ਜਿੱਥੇ ਨਹੀਂ ਵਰਤੇ, ਉਹਨਾਂ ਵਿੱਚ ਕਾਫੀ ਡਿਫਰੈਂਸ ਹੈਗਾ। ਤੇ ਜਿੱਥੇ ਆਈਪੀਐਲ ਦੇ ਪ੍ਰੋਡਕਟ ਵਰਤੇ ਗਏ ਆ, ਉਹ ਮੱਕੀ ਦੇ ਰੰਗਤ ਵਿੱਚ ਕਾਲਾਪਨ ਕਾਫੀ ਆ, ਪੱਤੇ ਦਾ ਚੌੜਾ ਕਾਫੀ ਆ, ਉਹ ਮੱਕੀ ਦੀ ਲੰਬਾਈ ਕਾਫੀ ਆ, ਛੱਲੀ ਦਾ ਦੂਸਰੀ ਮੱਕੀ ਨਾਲੋਂ ਕਾਫੀ ਡਿਫਰੈਂਸ ਹੈਗਾ। ਹਾਂਜੀ।
ਅ, ਤੁਸੀਂ ਸਾਰਿਆਂ ਕਿਸਾਨ ਭਰਾਵਾਂ ਨੇ ਜਿਹੜੀ ਹੈਗੀ ਆ ਮੱਕੀ ਦੇਖੀ ਹੈ ਜੀ, ਹਨਾ?
ਹਾਂਜੀ ਹਾਂਜੀ
ਤਾਂ ਤੁਹਾਨੂੰ ਦੇਖਣ ਦੇ ਵਿੱਚ ਕੀ ਲੱਗਿਆ? ਤੁਸੀਂ ਮੰਨ ਲਓ ਸਾਰਿਆਂ ਨੇ ਦੇਖੀ ਹੈ ਮੱਕੀ, ਸਹੀ ਗੱਲ ਹੈ ਜਿਹੜੀ ਬਾਈ ਜੀ ਕਹਿ ਰਹੇ ਨੇ?
ਬਿਲਕੁਲ ਸਹੀ ਗੱਲ ਹੈ।
ਤੁਹਾਨੂੰ ਕੀ ਫਰਕ ਲੱਗਿਆ?
ਹਾਂਜੀ ਹਾਂਜੀ ਬਿਲਕੁਲ ਠੀਕ ਹੈ।
ਇਹੀ ਫਰਕ ਲੱਗਿਆ ਜੀ, ਛੱਲੀ ਵੀ ਵੱਡੀ ਆ, ਟਾਂਡਾ ਵੀ ਲੰਬਾ ਆ, ਪੱਤਾ ਵੀ ਚੌੜਾ ਆ ਜੀ।
ਹਾਂਜੀ। ਜੀ। ਠੀਕ ਹੈ ਜੀ, ਠੀਕ
ਤੇ ਮ- ਮੱਕੀ ਉੱਦਾਂ ਵੀ ਦੂਜੇ ਨਾਲੋਂ ਹਲੇ ਥੋੜੀ ਜ਼ਿਆਦਾ ਹਰੀ ਲੱਗਦੀ ਆ।
ਜੀ। ਤੁਹਾਡਾ ਵੀ ਸਾਰਿਆਂ ਦਾ ਇਹੀ ਕਹਿਣਾ ਜੀ?
ਹਾਂਜੀ, ਟਾਂਡਾ ਵੀ ਥੋੜਾ ਮੋਟਾ ਵਾ, ਪੱਤਾ ਵੀ ਮੋਟਾ ਵਾ, ਛੱਲੀ ਵੀ ਵਧੀਆ।
ਠੀਕ ਹੈ ਜੀ, ਠੀਕ। ਤੁਹਾਡਾ ਜਿਵੇਂ ਮੱਕੀ ਦਾ ਏਰੀਆ ਜੀ, ਹਨਾ, ਪੂਰੇ ਪੰਜਾਬ ਦੇ ਵਿੱਚ ਮਸ਼ਹੂਰ ਏਰੀਆ ਮੱਕੀ ਦਾ, ਤਾਂ ਜਿਹੜੇ ਹੋਰ ਕਿਸਾਨ ਭਰਾ ਇਸ ਤੋਂ ਬਾਅਦ ਚ ਮੱਕੀ ਦੀ ਬਿਜਾਂਦ ਅਗਲੇ ਸਾਲ ਕਰਨਗੇ ਜਾਂ ਹੁਣ ਝੋਨੇ ਦੀ ਬਿਜਾਂਦ ਕਰਨਗੇ, ਤਾਂ ਉਹਨਾਂ ਨੂੰ ਤੁਸੀਂ ਕੀ ਰਾਏ ਦੇਣੀ ਚਾਹੁੰਦੇ ਹੋ?
ਹਾਂਜੀ। ਅਸੀਂ ਤੇ ਇਹ ਕਹਾਂਗੇ ਵੀ ਆਈਪੀਐਲ ਦਾ ਪ੍ਰੋਡਕਟ ਜਿਹੜਾ ਖਾਸ ਕਰਕੇ ਗ੍ਰੀਫਨ ਆ, ਉਹ ਤਾਂ ਵਰਤਣਾ ਚਾਹੀਦਾ, ਕਿਉਂਕਿ ਮੈਂ ਆਲੂਆਂ ਤੇ ਵੀ ਉਹਦਾ ਰਿਜ਼ਲਟ ਦੇਖਿਆ, ਬਹੁਤ ਵਧੀਆ ਮਿਲਿਆ। ਮੈਂ ਵੇਲਾਂ ਤੇ ਉਹਨੂੰ ਵਰਤਿਆ ਤੇ ਵੇਲਾਂ ਦਾ ਜਿਹੜਾ ਰਿਜ਼ਲਟ ਆ ਮੈਨੂੰ ਲਾਸਟ ਤੱਕ ਉਹ ਹਰੀਆਂ ਰਹੀਆਂ ਵੇਲਾਂ, ਤੇ ਇਸ ਕਰਕੇ ਮੈਂ ਤਾਂ ਹੁਣ ਗਾਂਹ ਝੋਨੇ ਨੂੰ ਵੀ ਇਸ ਤੇ ਵਰਤਾਂਗੇ ਜ਼ਰੂਰ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ।